ਕੀ ਹੈਗਾ ਔਰ ਕੀ ਮਕਸਦ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਅਸੀਂ ਅੱਜ ਉਹ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ ਚਾਲੀ ਮੁਕਤੀ ਨੂੰ ਸੁੱਤੀ ਗੰਦੀ ਗੁੰਦੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਥੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਇਹ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹ ਉਹਦੀ ਉਹਦੀ ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਇਸ ਕਰਕੇ ਅਸੀਂ ਇਹ ਇਹ ਬਹੁਤ ਵਧੀਆ ਇਕੱਤਰਤਾ ਕਰਕੇ ਸੰਗਤ ਤੋਂ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ ਸਾਡੀ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹ ਚੌਦਾਂ ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਛ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਮਾ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ। ਇਹੋ ਜਿਹੇ ਹਾਲਾਤ ਵੀ ਸੁਣਨ 'ਚ ਆ ਰਹੇ ਆ। ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ, ਕੋਈ ਗੱਲ ਨਹੀਂ ਕਿ ਰਾਜਸੀ ਅਹ ਸਿਆਸੀ ਕਾਨਫਰੰਸ ਦੇ ਵਿੱਚ ਕੋਈ ਇੱਦਾਂ ਦਾ ਕੋਈ ਕੋਈ ਆਪਣੇ ਕੋਈ ਗਲਤ ਏਜੰਡਾ। ਇਹ ਜੀ ਸਾ- ਸਾਡੇ ਵੱਲੋਂ ਬਸ ਸਾਰਿਆਂ ਦੇ ਰਲ ਮਿਲ ਕੇ ਸਰਬਜੀਤ ਸਰਬਜੀਤ ਸਿੰਘ ਹੈ, ਐਮ ਪੀ ਹੈ, ਹੋਰ ਆ ਸਾਰੇ ਜਿਹੜੇ ਹੈ ਉਹ ਜਿਸ ਤਰ੍ਹਾਂ ਤੋਂ ਵੈਸੇ ਮੇਨ ਰੋਲ ਤੇ ਇਹ ਅਮ- ਅੰਮ੍ਰਿਤਪਾਲ ਸਿੰਘ ਹੈ ਤੇ ਸਰਬਜੀਤ ਸਿੰਘ ਹੈ ਤੇ ਬ- ਬਾਕੀ ਹੋਰ ਸੰਗਤਾਂ ਦੇ ਸਾਰੀਆਂ ਬਹੁਤ ਬਹੁਤ ਜਥੇਬੰਦੀਆਂ ਦੇ ਸਹਿਯੋਗ।
ਨਾਂ ਲੈ ਕੇ। ਜਿਹੜੀ ਸਿਆਸੀ ਪਾਰਟੀ ਗਠਨ ਕਰਨ ਦੀ ਗੱਲ ਚੱਲ ਰਹੀ ਹੈ, ਉਹ ਗਠਿਤ ਹੋ ਗਈ, ਉਹਦੀ ਕਮੇਟੀ ਬਣ ਗਈ ਜਾਂ ਉਹਦਾ ਪ੍ਰੋਸੈਸ ਅਜੇ ਚੱਲ ਰਿਹਾ?
ਨਹੀਂ, ਉਹਦਾ ਪ੍ਰੋਸੈਸ ਅਜੇ ਸ਼ੁਰੂ ਹੀ ਹੋਣਾ ਤੇ ਵੈਸੇ ਚੌਦਾਂ ਤਰੀਕ ਨੂੰ ਅਸੀਂ ਉਹਦਾ ਆਗਾਜ਼ ਕਰ ਦਾਂਗੇ, ਕਮੇਟੀ ਬਣਾ ਕੇ ਉਹਦਾ ਜੋ ਵੀ ਫਾਰਮੈਲਿਟੀ ਪਾਰਟੀ ਉਹ ਸਾਰਾ ਉਹ- ਉਹ- ਵੱਖ ਵੱਖ ਕਮੇਟੀਆਂ ਤੋਂ।
ਜੀ, ਉਹ ਕਮੇਟੀ ਦਾ ਗਠਨ ਕਰ ਰਹੇ ਹਾਂ ਆਪਾਂ ਉੱਧਰ, ਜਾਂ ਪਾਰਟੀ ਹੀ ਉਸ ਗਠਿਤ ਹੋ ਰਹੀ ਹੈ ਜਾਂ ਕਮੇਟੀ ਤੋਂ ਬਾਅਦ ਪਾਰਟੀ ਬਣੇਗੀ, ਉਸ ਤੋਂ ਮਤਲਬ?
ਨਹੀਂ, ਪਾਰਟੀ ਵੈਸੇ ਤਾਂ ਪਾਰਟੀ ਦਾ ਹੀ ਹੈ। ਪਾਰਟੀ ਨੂੰ ਅਜੇ ਪੂਰੀ ਰੂਪਰੇਖਾ ਦੇਣ ਵਾਸਤੇ ਅਸੀਂ ਉਹ ਅ, ਕਮੇਟੀ ਕਰਾਂਗੇ ਅਨਾਉਂਸ ਤੇ ਕਮੇਟੀ ਅੱਗੇ ਸਾਰੀ ਉਹ ਪਾਰਟੀ ਦੀ ਜੋ ਗਤੀਵਿਧੀਆਂ, ਜੋ ਫਾਰਮੈਲਿਟੀਆਂ, ਜੋ ਵੀ ਹੈ, ਉਹਦੀਆਂ ਸਾਰੀਆਂ ਪੂਰੀਆਂ ਕਰੇਗੀ।
ਕਾਨਫਰੰਸ ਦੇ ਮੁੱਖ ਬੁਲਾਰੇ ਕੌਣ ਹੋਣਗੇ ਜੀ?
ਮੁੱਖ ਬੁਲਾਰੇ ਵੀ ਅਜੇ ਅਸੀਂ ਇੱਕ ਦੋ ਦਿਨ 'ਚ ਡਿਸਾਈਡ ਕਰਦੇ ਹਾਂ। ਉਹ ਸਾਰੇ ਜਿਹੜੀਆਂ ਚੀਜ਼ਾਂ ਜੋ ਅਸੀਂ ਅੱਜ ਜਗ੍ਹਾ ਜਗ੍ਹਾ ਸਰਵੇ ਕਰ ਰਹੇ ਸੀ, ਲੋਕਾਂ ਨੂੰ ਅਪੀਲ ਕਰਨ ਵਾਸਤੇ ਆਏ ਹਾਂ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਜਾਏ ਕਿ ਅਸੀਂ ਕਰਨ ਜਾ ਰਹੇ ਹਾਂ। ਇਹ ਇਹੀ ਸਾਡਾ ਸੁਨੇਹਾ ਦੇਣ ਵਾਸਤੇ।
ਅਹੁਦੇਦਾਰ ਕੌਣ ਹੋਣਗੇ ਪਾਰਟੀ ਦੇ?
ਹਾਂਜੀ,
ਮੇਨ ਅਹੁਦੇਦਾਰ ਕੌਣ ਹੋਣਗੇ?
ਮੇਨ ਅਹੁਦੇਦਾਰ ਅਜੇ ਫਿਲਹਾਲ ਤੋਂ ਅਸੀਂ ਪੰਜ ਮੈਂਬਰੀ ਕਮੇਟੀ ਕਰ ਰਹੇ ਹਾਂ, ਉਹਦੀ ਦੇਖ ਰੇਖ 'ਚ ਅੱਗੇ ਸਾਰੇ ਜਿਹੜੀ ਅਹੁਦੇਦਾਰੀਆਂ ਸਾਰੀਆਂ ਜੋ ਜ਼ਿਲ੍ਹਿਆਂ ਦੇ ਜਾਂ ਅਹ, ਅਹ, ਪੰਜਾਬ ਲੈਵਲ ਦੇ ਜੋ ਵੀ ਹੈ ਸਾਰੇ ਜਿਹੜੇ ਉਹ।
ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਕਾਂਗਰਸ ਕਰਦਾ ਹਰ ਵਾਰੀ ਮਾਘੀ ਤੇ। ਕੱਲ੍ਹ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ।
ਵੱਡੇ ਬਾਦਲ ਸਾਹਿਬ ਨੇ ਕਹਿੰਦੇ ਸੋਲਾਂ ਸਾਲ ਜੇਲ੍ਹ ਕੱਟੀ।
ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇੱਕ ਆਪਣੇ ਕੌਮ ਦੇ ਬੰਦੇ ਨੂੰ ਜੇਲ੍ਹ ਵਿੱਚ ਸੁੱਟੋ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ, ਉਹ ਆਪਣੇ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪ੍ਰਵਾਨ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧ੍ਰੋਹ ਕਮਾਏ ਆ, ਤੇ ਉਦੋਂ ਬਾਅਦ 'ਚ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤੇ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹਨਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ ਉਹਨਾਂ ਨੇ ਕਾਫੀ ਸਰਬਜੀਤ ਦੀ ਵੀ ਮਦਦ ਕੀਤੀ ਹੈ ਤੇ ਪਰ ਪਾਰਟੀ ਬਣਾਉਣ ਤੋਂ ਪਹਿਲਾਂ ਸਾਨੂੰ ਪੁੱਛਿਆ ਨਹੀਂ।
ਨਹੀਂ, ਇਹ ਜੀ ਹੁਣ ਦੇਖੋ, ਇੱਕ ਪਾਰਟੀ ਸਿਆਸੀ ਪਾਰਟੀ ਉਹਨਾਂ ਦੀ ਵੀ ਹੈਗੀ ਹੈ, ਪੰਥਕ ਇੰਟਰਨੈਸ਼ਨਲ ਪੰਥਕ ਦਲ, ਤੇ ਹੋਰ ਵੀ ਤਰ੍ਹਾਂ ਦੀ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਹੈਗੇ ਆ। ਤੇ ਉਹਦੀ ਉਹਦੇ ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੜੀ ਕਰ ਰਹੇ ਹਾਂ ਕਿ ਸਾਰੇ ਬਾਕੀ ਅਸੀਂ ਉਹਨਾਂ ਦੇ ਆਸ਼ੀਰਵਾਦ ਚਾਹੁੰਦੇ ਹਾਂ, ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ। ਅਸੀਂ ਕੋਈ ਉਹਨਾਂ ਦੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਹਾਂ ਕਿ ਕੋਈ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ।
ਜਿਵੇਂ ਜਸਕਰਨ ਸਿੰਘ ਤੁਹਾਡੇ ਨਾਲ ਬੈਠੇ ਨੇ, ਕਾਹਨ ਸਿੰਘ ਵਾਲਾ, ਉਹਨਾਂ ਦਾ ਵੀ ਅਕਾਲੀ ਦਲ ਫਸਿਆ। ਕੋਸ਼ਿਸ਼ ਕਰੋਗੇ ਸਾਰੇ ਅਕਾਲੀ ਦਲ ਇਕੱਠੇ ਹੋ ਜਾਣ, ਜਿੰਨੇ ਉਹ ਐਮਪੀ ਨੇ ਕਿਸ ਤਰ੍ਹਾਂ ਬਣਦਾ?
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਹੀ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਹੋ ਰਿਹਾ, ਪੰਜਾਬ ਦੇ ਹਾਲਾਤ ਬਣੇ ਪਏ ਆ, ਇਹ ਤਾਂ ਮੇਰੇ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਕਿ ਫਿਰ ਹੀ ਸਾਡਾ ਕੋਈ ਕੋਈ ਗੁਜ਼ਾਰਾ ਹੋ ਸਕਦਾ।
ਅਕਾਲ ਤਖਤ ਦੇ ਜਥੇਦਾਰ ਵੱਲੋਂ ਇੱਕ ਹੁਕਮ ਵੀ ਹੋਇਆ ਜੀ ਵੀ ਵੱਖ ਵੱਖ ਭਾਂਡੇ ਸਮੇਟ ਕੇ ਇੱਕ ਥਾਂ ਤੇ ਅਕਾਲ ਤਖਤ ਦੇ ਝੰਡੇ ਥੱਲੇ, ਤੇ
ਗੁਰਪ੍ਰਤਾਪ ਸਿੰਘ ਵਡਾਲਾ ਨੇ
ਨਹੀਂ ਉਹ
ਆਪਾਂ ਉਹ ਦੂਜੇ ਵੱਲੋਂ ਦੂਜਿਆਂ ਨੂੰ ਇਕੱਠੇ ਕਰਦੇ ਕਰਦੇ ਹੋਰ ਨਵੇਂ ਝੰਡੇ ਸਜਾ ਰਹੇ ਹਾਂ।
ਨਹੀਂ, ਇਹ ਦੇਖੋ ਜੀ, ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ, ਉਹ ਉਹਨਾਂ ਨੂੰ ਵੀ ਉਹਨਾਂ ਨੇ ਹੁਕਮ ਦਿੱਤਾ। ਉਹਨਾਂ ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨੇ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ, ਉਹਨਾਂ ਦੂਜੀਆਂ ਧਿਰਾਂ ਨੂੰ ਮੰਨਿਆ ਨਹੀਂ, ਇਸ ਕਰਕੇ ਦੂਜੀਆਂ ਹੋਰ ਵੀ ਵੱਖ ਵੱਖ ਧਿਰਾਂ ਹੈਗੀਆਂ ਤੇ ਇਹ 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 ਮਸਲਾ।
ਜਿਸ ਤਰ੍ਹਾਂ ਜੀ ਪਿਛਲੇ ਸਮੇਂ ਦੇ ਵਿੱਚ।
ਗੁਰਪ੍ਰਤਾਪ ਸਿੰਘ ਵਡਾਲਾ ਜੀ ਜਿਹੜੇ ਉਹਨਾਂ ਦਾ ਗਰੁੱਪ ਆ, ਉਹਦੇ ਬਾਰੇ ਤੁਸੀਂ ਕੀ ਅਹ, ਅਹ, ਕੀ ਵਿਚਾਰ ਆ ਤੁਹਾਡੇ, ਕੀ ਨਾਲ ਆਉਣਾ ਚਾਹਣ ਜਾਂ?
ਨਹੀਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕਿ ਸਾਰੇ ਆਪਾਂ ਰਲ ਮਿਲ ਕੇ ਅਹ, ਚੱਲੀਏ, ਪਰ ਫਿਰ ਵੀ ਅਸੀਂ ਕੁਛ ਇਹ ਇਹੋ ਜਿਹੀਆਂ ਸ਼ਰਤਾਂ ਸਾਡੀਆਂ ਹੋਣਗੀਆਂ ਕਿ ਆਪਾਂ ਤੈਅ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕੌਮ ਦਾ ਉਸ ਟਾਈਮ 'ਤੇ ਕੋਈ ਅਹ, ਨੁਕਸਾਨ ਕੀਤਾ ਜਾਂ ਅਹ, ਉਹ ਇਹਨਾਂ ਦੇ ਨਾਲ ਵਿਚਰਦੇ ਰਹੇ ਆ, ਜਿੰਨੇ ਕੁ ਦੋਸ਼ੀ ਹੈ, ਉਹ ਕੋਈ ਕਈ ਉਹਨਾਂ 'ਚ ਇਹਨੂੰ ਵੱਧ ਵੀ ਦੋਸ਼ੀ ਹੈਗੇ। ਇਸ ਕਰਕੇ ਆਪਾਂ ਸਾਰੇ ਜਾਣੇ ਬਾ- ਇਹ ਤੋਂ ਬਾਅਦ 'ਚ ਫੈਸਲਾ ਕਰਾਂਗੇ ਕਿ ਕਿਹੜਾ ਅਹ, ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ, ਪੰਥ ਦੇ ਹੱਕ 'ਚ, ਉਹ ਆਪਣੀ ਰਾਜਸੀ ਗ- ਤਾਕਤ ਵਾਸਤੇ ਨਹੀਂ, ਪੰਥ ਵਾਸਤੇ ਲੜਦਾ ਰਿਹਾ, ਉਹੋ ਜਿਹੇ ਬੰਦਿਆਂ ਨੂੰ ਅਸੀਂ ਵਿਚਾਰ ਕਰਾਂਗੇ ਨਾਲ।
ਬਾਪੂ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਦੀ ਹਿੱਸੇ ਕੀਤੀ ਸੀ ਨਸ਼ਾ ਦੇ ਖਿਲਾਫ, ਤੇ ਤੁਹਾਡਾ ਕੀ ਕਦਮ ਹੋਏਗਾ ਜਦੋਂ ਨਵਾਂ ਅਕਾਲੀ ਦਲ ਬਣ ਜਾਏਗਾ, ਇਹ ਪੰਜਾਬ 'ਚ ਲੈ ਕੇ ਜਾਓਗੇ ਇਸ ਮੁਹਿੰਮ ਨੂੰ?
ਨਹੀਂ, ਇਹ ਸਭ ਤੋਂ ਵੱਡੀ ਸਮੱਸਿਆ ਅੱਜ ਅੱਜ ਜਿਹੜੀ ਸਾਡੀ ਨੌਜਵਾਨੀ ਦੀ ਹੈ ਨਸ਼ਿਆਂ ਦੀ।
ਹਾਂਜੀ।
ਪੰਜਾਬ ਨਸ਼ਿਆਂ ਤੋਂ ਇੱਦਾਂ ਪੀੜਤ ਹੈ ਕਿ ਜਿੰਨਾ ਵਿਚਰਦੀਆਂ ਕਿ ਸਾਨੂੰ ਹੁਣ ਪਤਾ ਲੱਗਦਾ ਕਿ ਲੋਕ ਕਿੰਨੇ ਪਰੇਸ਼ਾਨ ਨੇ, ਤੇ ਜੋ ਅੰਮ੍ਰਿਤਪਾਲ ਨੂੰ ਜਿਤਾਇਆ ਉਹ ਵੀ ਇਸੇ ਵਿਸ਼ੇ ਤੇ ਹੀ ਲੋਕਾਂ ਨੇ ਬਹੁਤ, ਉਹ ਲੋਕਾਂ ਨੂੰ ਉਮੀਦ ਆ ਕਿ ਜੇ ਅੰਮ੍ਰਿਤਪਾਲ ਬਾਹਰ ਆ ਜਾਂਦਾ ਤਾਂ ਸ਼ਾਇਦ ਸਾਡੇ ਬੱਚੇ ਬਚ ਸਕਦੇ ਆ, ਸਾਡੀ ਜਿਹੜੀ ਨੌਜਵਾਨੀ ਸਾਡੀ ਪੰਜਾਬ ਦੀ ਧਰਤੀ ਦਾ ਜਿਹੜਾ ਦਰਿਆ ਵਗ ਰਿਹਾ ਉਹ ਖਤਮ ਹੋ ਸਕਦਾ। ਇਸ ਕਰਕੇ ਲੋਕਾਂ ਨੇ ਉਸ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਵੀ ਇਸ ਆਪਣੀ ਜਥੇਬੰਦੀ ਨੂੰ, ਆਪਣੀ ਪਾਰਟੀ ਨੂੰ ਇਸੇ ਵਾਸਤੇ ਜ਼ਿਆਦਾ ਇਹ ਜੋ ਆ ਉਹਦੀ ਐਨਰਜੀ ਜਿਹੜੀ ਇੱਥੇ ਲਾਵਾਂਗੇ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਈਏ।
ਭਾਈ ਅੰਮ੍ਰਿਤਪਾਲ ਜੀ ਖਾਲਿਸਤਾਨ ਦੀ ਮੰਗ ਕਰਦੇ ਹੁੰਦੇ, ਜੇ ਪਾਰਟੀ ਸੱਤਾ 'ਚ ਆਉਂਦੀ ਹੈ ਫਿਰ ਵੀ ਖਾਲਿਸਤਾਨ ਦੀ ਗੱਲ ਹੋਈ।
ਨਹੀਂ, ਇਹ ਜੀ ਇਹ ਤੇ ਹਰੇਕ ਸਿੱਖ ਜਿਹੜੀ ਆ ਇਹ ਦੋਵੇਂ ਵੇਲੇ ਅਰਦਾਸ ਕਰਦਾ ਹੈ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸਾ ਰਾਜ ਜਿਹੜਾ ਵਾ ਉਹ ਸਾਰਿਆਂ ਦੇ ਭਲੇ ਲਈ, ਜੋ ਪਹਿਲਾਂ ਵੀ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰਿਆਂ ਨੇ, ਉੱਥੇ ਕਿਸੇ ਧਰਮ ਜਾਤ ਪਾਤ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਹੋਇਆ, ਤੇ ਅਸੀਂ ਚਾਹੁੰਦੇ ਕਿ ਇਹੋ ਜਿਹਾ ਰਾਜ ਪੂਰੀ ਦੁਨੀਆ ਤੇ ਹੋਣਾ ਚਾਹੀਦਾ। ਇਸ ਕਰਕੇ ਅਸੀਂ ਵੀ ਜੋ ਇਹ ਇਹ ਵੀ ਇੱਕ ਉਸ ਰਾਜ ਦਾ ਇੱਕ ਸਟੈਪ ਹੀ ਆ ਕਿ ਜੋ ਅਸੀਂ ਕੋਈ ਚੰਗਾ ਪ੍ਰਸ਼ਾਸਨ ਦੇ ਸਕੀਏ, ਲੋਕਾਂ ਨੂੰ ਦੁੱਖ ਤਕਲੀਫਾਂ ਜਿੰਨੀਆਂ ਵੀ ਅਸੀਂ ਘਟਾ ਸਕੀਏ, ਲੇਕਿਨ ਅਲਟੀਮੇਟਲੀ ਨਿਸ਼ਾਨਾ ਤੇ ਅਸੀਂ ਸਾਰੇ ਸਾਰੇ ਖਾਲਸਾ ਰਾਜ ਵਾਸਤੇ ਹੀ ਵਧ ਰਹੇ ਹਾਂ।
ਦੋ ਤਰੀਕ ਨੂੰ ਅਕਾਲ ਤਖਤ ਤੋਂ ਜੋ ਹੁਕਮ ਹੋਏ ਵਰਕਿੰਗ ਕਮੇਟੀ ਦੇ ਅਸਤੀਫੇ ਮਨਜ਼ੂਰ ਕਰਨ ਜਾਂ ਸੱਤ ਮੈਂਬਰੀ ਕਮੇਟੀ ਬਣਾਉਣ ਦੀ ਅਕਾਲੀ ਦਲ ਲਈ, ਉਹ ਅਜੇ ਤੱਕ ਮੰਨੇ ਨਹੀਂ ਗਏ। ਕਿਸ ਰੂਪ 'ਚ ਵੇਖਦੇ ਹੋ ਉਹਨਾਂ ਨੂੰ, ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਔਰ ਨਾ ਮੰਨਣ?
ਇਹ ਤੇ ਇਹ ਜੀ ਬਾਕੀ ਤੇ ਆਮ ਸੰਗਤਾਂ ਦੇ ਬਹੁਤ ਟਾਈਮ ਭੁਲੇਖੇ ਚ ਰਹੀ ਕਿ ਇਹ ਪੰਥਕ ਹੈ, ਤੇ ਇਹਨਾਂ ਨੇ ਪੰਥ ਨੂੰ ਬਹੁਤ ਵੱਡੀ ਢਾਹ ਲਾ ਰਹੀ ਢਾਹ ਲਾਈ ਆ। ਦੋ ਹਜ਼ਾਰ ਸੱਤ ਤੋਂ ਹੀ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਸੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਘਟਨਾ ਵਾਪਰਿਆ, ਤੇ ਲੋਕ ਤੇ ਉਦੋਂ ਤੋਂ ਰੌਲੀ ਪਾ ਰਹੇ ਸੀ, ਲੇਕਿਨ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਆ ਇਹ ਪੰਥਕ ਨਹੀਂ ਗੇ, ਪੰਥ ਦੇ ਵਿਰੋਧੀ ਆ। ਤੇ ਹੁਣ ਜੋ ਇਹਨਾਂ ਨੇ ਪੰਥਕ ਸੰਸਥਾਵਾਂ ਦਾ ਜੋ ਘਾਣ ਕੀਤਾ, ਜੋ ਢਾਹ ਲਾਈ ਅਕਾਲ ਤਖਤ ਦੀ ਏਡੀ ਵੱਡੀ ਆਨ ਸ਼ਾਨ ਨੂੰ, ਉਹ ਹੁਣ ਦੇਖੋ ਕਿ ਉੱਥੇ ਮੰਨ ਵੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ, ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ ਰਹੇ, ਫਿਰ ਜੋ ਉੱਥੋਂ ਹੁਕਮ ਹੋਇਆ ਕਿ ਇੰਨੇ ਦਿਨਾਂ 'ਚ ਅਸਤੀਫੇ ਦੇ ਦੋ ਨਹੀਂ ਦਿੱਤੇ ਗਏ। ਇਹ ਅਕਾਲ ਤਖਤ ਨੂੰ ਕੋਈ ਉਹਨੂੰ ਸਮਰਪਿਤ ਨਹੀਂ ਗਏ, ਉੱਤੋਂ ਭਗੌੜੇ ਆ। ਇਸ ਕਰਕੇ ਇਹ ਸਾਰੇ ਡਰਾਮੇਬਾਜ਼ੀਆਂ ਕੀਤੀਆਂ ਜਾ ਰਹੀਆਂ ਆਪਣੀ ਕੋਈ ਰਾਜਸੀ ਜਿਹੜੀ ਲਾਲਸਾ ਪੂਰੀ ਕਰਨ ਵਾਸਤੇ, ਫਿਰ ਇਹ ਇਹੋ ਜਿਹੇ ਹੱਥ ਕੰਡੇ ਅਪਣਾਏ।
ਇੱਕ ਇਹ ਵੀ ਇਲਜ਼ਾਮ ਲਾਏ ਜਾ ਰਹੇ, ਕਹਿੰਦੇ ਅਕਾਲੀ ਦਲ ਨੂੰ ਖੰਡਾਉਣ ਦੀ ਕੋਸ਼ਿਸ਼ ਹੋ ਰਹੀ ਹੈ ਏਜੰਸੀਆਂ ਦੇ ਹੱਥ ਜਾ ਕੇ ਇਹੋ ਜਿਹੀਆਂ ਨਵੀਆਂ ਪਾਰਟੀਆਂ ਬਣਾ ਕੇ, ਕੁਝ ਇਸ ਤਰ੍ਹਾਂ ਦਾ ਬਿਆਨ ਵੀ ਜਿਹੜਾ ਤੋਂ ਆ ਰਿਹਾ।
ਸਾਰਾ ਉਹਨਾਂ ਨੂੰ ਬਾਈ
ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਹੈ।
ਇਹ ਇਹ ਮੈਨੂੰ ਤੇ ਇਹ ਚੀਜ਼ ਹੈ ਕਿ ਇਸ ਚੀਜ਼ ਦਾ ਤੇ ਜਵਾਬ ਇਹ ਹੈ ਕਿ ਅੰਮ੍ਰਿਤਪਾਲ ਜਾਂ ਜਿਹੜੀਆਂ ਹੋਰ ਪਾਰਟੀਆਂ ਕਿਉਂ ਅੱਜ ਉੱਠ ਰਹੀਆਂ? ਅਕਾਲੀ ਦਲ ਤੋਂ ਤੁਸੀਂ ਪਹਿਲਾਂ ਹੀ ਅੱਜ ਤੋਂ ਪੰਜ ਸੱਤ ਦਸ ਸਾਲ ਪਹਿਲਾਂ ਹੀ ਖਤਮ ਕਰ ਦਿੱਤਾ। ਇਹ ਕਿ ਉਹਦੀ ਹਾਲਾਤ ਜਿਹੜੀ ਆ ਕਿ ਦੋ ਹਜ਼ਾਰ ਬਾਈ ਚ ਵੀ ਤਿੰਨ ਸੀਟਾਂ ਤੁਸੀਂ ਜਿੱਤੇ ਜੇ ਆ, ਹੁਣ ਇੱਕ ਲੋਕ ਸਭਾ ਦੀ ਸੀਟ ਬਹੁਤ ਧੱਕੇ ਨਾਲ, ਬਹੁਤ ਪੈਸਾ ਪੂਸਾ ਖਰਚ ਕਰਕੇ ਹਥਿਆਈ ਆ। ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਜਿਹੜੇ ਇਲਜ਼ਾਮ ਇਹ ਲੋਕਾਂ ਤੇ ਲਾ ਰਹੇ, ਇਹਨਾਂ ਆਪਣੇ ਆਪ ਹੀ ਖੰਡਾਇਆ ਆਪਣੀਆਂ ਨੀਤੀਆਂ ਨਾਲ, ਆਪਣੇ ਆਪਣੀ ਲਾਲਸੀ, ਆਪਣੇ ਪਰਿਵਾਰਵਾਦ ਨੂੰ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਚੁੱਕਦੇ।
ਫੰਡ ਵੀ ਰੋਕਿਆ ਜਾ ਰਿਹਾ ਜੇ।
ਬਾਪੂ ਜੀ, ਕੀ ਲੱਗਦਾ ਜੀ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਉਹ ਕਾਂਗਰਸ ਤੇ ਦੂਜੇ ਪਾਸੇ ਨਿਸ਼ਾਨਾ ਘੱਟ ਤੇ ਅੰਮ੍ਰਿਤਪਾਲ ਤੋਂ ਵੱਧ ਨਿਸ਼ਾਨਾ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਅੰਮ੍ਰਿਤਪਾਲ ਤੁਹਾਡੇ ਵੱਲ ਹੀ ਵਾਰ-ਵਾਰ ਕਹਿ ਰਹੇ ਨੇ, ਵਜ੍ਹਾ ਕੀ ਹੈ?
ਇਹ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਰਬਪ੍ਰਵਾਨਿਤ ਲੀਡਰ ਹੋ ਸਕਦਾ ਕਿਤੇ, ਤੇ ਇਸ ਕਰਕੇ ਉਹਨੂੰ ਕਿਸੇ ਤਰੀਕੇ ਨਾਲ ਹੋਰ ਕੋਈ ਪਾਰਟੀਆਂ ਨਹੀਂ ਦਿਸਦੀਆਂ। ਕਾਂਗਰਸ ਆ, ਆਮ ਜੋ ਪੰਜਾਬ 'ਚ ਹਾਲਾਤ ਬਣਾ ਰਹੀ ਆ, ਜਾਂ ਭਾਰਤੀ ਜਨਤਾ ਪਾਰਟੀ ਆ, ਜੋ ਦੇਸ਼ 'ਚ ਜਿੱਦਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕੋਈ ਨਹੀਂ ਗੱਲ ਕਰ ਰਿਹਾ। ਇਹ ਖਾਲੀ ਅੰਮ੍ਰਿਤਪਾਲ ਹੀ ਕਿਉਂ ਦੇਖ ਰਹੇ? ਕਿ ਅੰਮ੍ਰਿਤਪਾਲ ਹੀ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਲੋਕ ਉਹਨੂੰ ਬਹੁਤ ਪਿਆਰ ਕਰਦੇ ਆ। ਇਸ ਕਰਕੇ ਉਹ ਜੋ ਆ ਜੋ ਇਲੈਕਸ਼ਨ ਜਿੱਤੀ, ਉਹ ਜੇਲ੍ਹ 'ਚ ਬੈਠਿਆਂ ਵੀ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਉਣਾ, ਕੋਈ ਇਹਨਾਂ ਦੀ ਨੀਂਦ ਹਰਾਮ ਹੋਈ ਪਈ ਹੈ।
ਮੈਨੂੰ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਅੰਮ੍ਰਿਤਧਾਰੀ ਲਹਿਰ ਤੇ ਜਿਹੜੀ ਇਸ ਤਰ੍ਹਾਂ ਜਿਹੜੇ ਖਾਲਸਾ ਵੀ ਇਸ ਤਰ੍ਹਾਂ ਚਲਾਉਣੀ ਚਾਹੀਦੀ ਤਾਂ ਕਿ ਲੋਕ ਸਾਥ ਦੇਣ।
ਪਰ ਜਿਹੜਾ ਕੋਈ ਬੰਦਾ ਆਪ ਪਹਿਲਾਂ ਧਰਮੀ ਹੋਊਗਾ, ਉਹੀ ਉਹੀ ਦੂਜਿਆਂ ਨੂੰ ਕੋਈ ਪ੍ਰੇਰ ਸਕਦਾ। ਉਹ ਮੇਰੇ ਖਿਆਲ ਤੋਂ ਪਹਿਲਾਂ ਤੋਂ ਉਹਨਾਂ ਨੂੰ ਆਪ ਹੀ ਇਹ
ਮੈਨੂੰ ਲੱਗਦਾ ਵੀ ਧਰਮ ਹੀ ਨਹੀਂ।
ਨਹੀਂ, ਮੈਨੂੰ ਤਾਂ ਨਹੀਂ ਲੱਗਦਾ। ਜੇ ਧਰਮੀ ਹੁੰਦੇ ਤਾਂ ਫਿਰ ਤੇ ਧਰਮ ਦੇ ਵਿਰੁੱਧ ਇਹੋ ਜਿਹੇ ਇਹੋ ਜਿਹੇ ਜੋ ਧਰਮ ਵਿਰੋਧੀਆਂ ਨਾਲ ਖੜਦੇ।
ਤੁਸੀਂ ਤੁਸੀਂ ਕੱਲ੍ਹ ਸੁਖਬੀਰ ਬਾਦਲ ਹੋਰਾਂ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ ਹੈਗਾ, ਉਹ ਹੁਕਮਨਾਮੇ ਤੋਂ ਬਾਅਦ ਦਾ ਕੱਲ੍ਹ ਦਾ ਬਿਆਨ ਸੀ। ਉਸ ਬਿਆਨ ਨੂੰ ਕਿਸ ਸੰਦਰਭ 'ਚ ਦੇਖਦੇ ਹੋ, ਕਿਵੇਂ ਵੇਖਦੇ ਹੋ, ਜਿਹੜਾ ਕਿ ਉਹ ਕੱਲ੍ਹ ਬੋਲੇ ਹੈਗੇ ਨੇ ਕਿ ਅਸੀਂ ਤਾਂ ਝੋਲੀ ਚੁਕਵਾ ਲਿਆ, ਕੀਤਾ ਕੁਛ ਨਹੀਂ ਸੀ ਜਾਂ ਕੁਛ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀਤਾ ਕਿਉਂ ਨਹੀਂ। ਉਹ ਕਈ ਸਾਲ ਮੁੱਕਰਦੇ ਰਹੇ। ਉਹ ਜਿਹੜੀਆਂ ਦੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਸਿੱਟਾਂ ਬਣੀਆਂ, ਉਹਨਾਂ ਦੀ ਵੀ ਇਹ ਰਿਪੋਰਟ ਆ, ਸਾਰਾ ਕੁਛ ਇਹ ਹੈ। ਇਹ ਤੇ ਹੁਣ ਐਵੇਂ ਲੋਕਾਂ ਲੋਕਾਂ ਨੂੰ ਭੁਲੇਖੇ 'ਚ ਰੱਖਦੇ ਸੀ। ਹੁਣ ਉਹਨਾਂ ਨੇ ਗੁਰੂ ਘਰ ਜੇ ਕਬੂਲ ਲਏ ਤੇ ਫਿਰ ਵੀ ਸ਼ਾਇਦ ਗੁਰੂ ਕੋਈ ਮਾਫ ਕਰ ਦੇ, ਫਿਰ ਵੀ ਮੁੱਕਰਨ ਡਏ ਆ ਕਿ ਅਸੀਂ ਉੱਥੇ ਗਲਤੀ ਨਾ ਮੰਨ ਲਏ। ਇਹ ਇਹ ਕੋਈ ਕੋਈ ਲੌਜਿਕ ਹੈ ਕਿ ਇੱਕ ਇੱਕ ਵੱਡਾ ਏਡਾ ਵੱਡਾ ਲੀਡਰ ਇਹ ਇੱਕ ਪਾਸੇ ਮੰਨ ਰਿਹਾ ਹੋਵੇ, ਦੂਜੇ ਪਾਸੇ ਆ ਕੇ ਮੁੱਕਰ ਰਿਹਾ ਹੋਵੇ, ਤੇ ਕੀ ਕੀ ਖੇਡ ਬਣਾਏ, ਇੱਕ ਤਮਾਸ਼ਾ ਬਣਾ ਰੱਖਿਆ ਅਕਾਲ ਤਖਤ ਨੇ।
ਅੱਜ ਤੱਕ
ਸਿੰਘ ਸਾਹਿਬਾਨ ਦੀ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਹੋਈ ਹੈ ਬੀਤੇ ਦਿਨਾਂ 'ਚ, ਜਿਸ ਤਰ੍ਹਾਂ ਉਹਨਾਂ ਨੂੰ ਕਿਹਾ ਗਿਆ ਸਿੰਘ ਸਾਹਿਬਾਨ ਨੂੰ, ਉਹਨੂੰ ਕਿਵੇਂ ਵੇਖਦੇ ਹੈਗੇ ਜਿਹੜਾ ਕੁਛ ਪਿਛਲੇ ਦਿਨਾਂ 'ਚ ਹੋਇਆ ਉਹਨਾਂ ਵੱਲੋਂ?
ਇਹ ਸੀ ਇਹ ਤੇ ਤੁਸੀਂ ਦੇਖੋ ਕਿ ਸਾਰਾ ਡਰਾਮਾ ਜਿਹੜਾ ਨਾ, ਇਹ ਸਾਰਾ ਦੋਸ਼ ਸਿੰਘ ਸਾਹਿਬਾਨਾਂ ਦੇ ਉੱਪਰ ਸੁੱਟ ਕੇ, ਕਿਉਂਕਿ ਇਹ ਇਹਨਾਂ ਨੂੰ ਉਮੀਦ ਨਹੀਂ ਸੀ ਕਿ ਸਿੰਘ ਸਾਹਿਬਾਨ ਉੱਥੋਂ ਤੱਕ ਪਹੁੰਚ ਜਾਣਗੇ ਜੋ ਇਹਨਾਂ ਦੇ ਸਾਰੇ ਗੁਨਾਹ ਜਿਹੜੇ ਨੰਗੇ ਹੋ ਗਏ। ਤੇ ਇਸ ਕਰਕੇ ਇਹਨਾਂ ਨੇ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਸਿੰਘ ਸਾਹਿਬਾਨ ਦੀ ਵਜ੍ਹਾ ਨਾਲ ਸਾਨੂੰ ਕੌਮ 'ਚ ਵੀ, ਸਾਨੂੰ ਲੋਕਾਂ 'ਚ ਵੀ ਇਹ ਚੀਜ਼ ਕਿ ਨਮੋਸ਼ੀ ਆ। ਇਸ ਕਰਕੇ ਅਸੀਂ ਇਹਦਾ ਉਲਟਾ ਇਹ ਕਿ ਸਿੰਘ ਸਾਹਿਬਾਨਾਂ ਦੇ ਉੱਪਰ ਹੀ ਦੋਸ਼ ਲਾ ਕੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਦੋਸ਼ੀ ਬਣਾਈਏ। ਇਹ ਸਿੰਘ ਸਭਾ ਨੂੰ ਸਿੰਘ ਸਭਾ ਮੰਨਦੇ ਹੀ ਨਹੀਂ। ਇਹ ਉਹਨਾਂ ਨੂੰ ਇੱਕ ਐਜ ਏ ਮੁਲਾਜ਼ਮ ਦੇ ਤੌਰ ਤੇ ਮੰਨ ਰਹੇ ਆ ਕਿ ਉਹ ਸਾਡੇ ਨੌਕਰ ਆ ਕਿ ਅਸੀਂ ਜਦੋਂ ਮਰਜ਼ੀ ਇਹਨਾਂ ਨੂੰ ਕੱਢ ਦਈਏ। ਉਹਨੇ ਤੇ ਇਹਨਾਂ ਦੀ ਕੀ ਹੈਸੀਅਤ ਹੈ ਕਿ ਸਿੰਘ ਸਭਾ ਨੂੰ ਮੁਅੱਤਲ ਕਰਨ ਦੀ? ਉਹ ਤੇ ਜੇ ਕੋਈ ਕੁਛ ਲੱਗਦੇ ਦੋਸ਼, ਪਹਿਲੀ ਗੱਲ ਤੇ ਜਿਹੜੇ ਉਹਨਾਂ ਤੇ ਦੋਸ਼ ਲਾਏ ਜਾ ਰਹੇ ਆ, ਉਹ ਜਦੋਂ ਉਹਨਾਂ ਨੂੰ ਤੁਸੀਂ ਲਿਆਂਦਾ ਸੀ, ਤੁਸੀਂ ਲਿਆਂਦਾ ਉਹਨਾਂ ਨੂੰ, ਉਸ ਟਾਈਮ ਤੇ ਪਹਿਲਾਂ ਉਹਨਾਂ ਦੀ ਜਾਂਚ ਕਰਕੇ ਉਹ ਉਦੋਂ ਉਦੋਂ ਵੇਖਣਾ ਚਾਹੀਦਾ ਸੀ ਕਿ ਜੇ ਦੋਸ਼ੀ ਸੀ ਤੇ ਫਿਰ ਤੁਸੀਂ ਇੰਨੇ ਸਾਲ ਕਿਉਂ ਉਹਨਾਂ ਨੂੰ ਇਸ ਗੱਦੀ ਤੇ ਬਿਠਾ ਛੱਡਿਆ?
ਅੱਜ ਤੱਕ ਜਿੰਨੇ ਇਹੋ ਜਿਹਾ ਕਿੱਤਾ ਜਿਹੜਾ ਫਾਰਮੂਲਾ ਲੈ ਕੇ ਚੱਲੇ ਹੋ ਜਿਹਦੇ ਨਾਲ ਤੁਸੀਂ ਆਉਣ ਵਾਲੀਆਂ ਸ਼੍ਰੋਮਣੀ ਕਮੇਟੀ ਦੀ ਚੋਣਾਂ ਵੀ ਕਿਵੇਂ ਲੜੋਗੇ? ਕਿਉਂਕਿ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਜਿਵੇਂ ਹਰਿਆਣੇ ਤੇ ਦਿੱਲੀ 'ਚ ਮਨਾ ਕੀਤਾ ਕਿ ਸਿਆਸੀ ਪਾਰਟੀਆਂ ਚੋਣ ਨਹੀਂ ਲੜ ਸਕਦੀਆਂ, ਤੁਸੀਂ ਸਿਆਸੀ ਪਾਰਟੀ ਬਣਾ ਕੇ ਸ਼੍ਰੋਮਣੀ ਕਮੇਟੀ ਚੋਣਾਂ ਕਿਵੇਂ ਲੜੋਗੇ ਤੇ ਅਕਾਲੀ ਦਲ ਦਾ ਮੁਕਾਬਲਾ ਕਿਵੇਂ ਕਰੋਗੇ?
ਨਹੀਂ, ਜਿੱਦਾਂ ਹੁਣ ਇਹ ਅਕਾਲੀ ਦਲ ਸਿਆਸੀ ਤੌਰ ਤੇ ਸਿਆਸੀ ਪਾਰਟੀ ਹੈ, ਜਿੱਦਾਂ ਉਹ ਚੋਣ ਲੜਨਗੇ, ਜਿਹੜਾ ਕੋਈ ਰਸਤਾ ਉਹ ਕੱਢਣਗੇ ਉਹ ਅਸੀਂ ਕੱਢਾਂਗੇ। ਤੇ ਬਾਕੀ ਇਹ ਚੀਜ਼ ਹੈ ਕਿ ਫੈਸਲਾ ਤੇ ਸੰਗਤਾਂ ਨੇ ਕਰਨਾ। ਸੰਗਤਾਂ ਨੂੰ ਅੱਗੇ ਕੋਈ ਬਦਲ ਨਹੀਂ ਸੀ ਲੱਗਦਾ ਮੇਰੇ ਖਿਆਲ, ਤਾਂ ਕਰਕੇ ਬਹੁਤ ਟਾਈਮ ਤੱਕ ਇਹ ਸਾਰੀਆਂ ਸੰਸਥਾਵਾਂ ਸਾਡੀਆਂ ਹਥਿਆਰ ਛੱਡੀਆਂ, ਉਹਨਾਂ ਨੂੰ ਇਹਨਾਂ ਨੇ ਬਹੁਤ ਰਸਾਤਲ ਸੁੱਟ ਛੱਡਿਆ। ਹੁਣ ਮੇਰਾ ਖਿਆਲ ਹੈ ਕਿ ਲੋਕਾਂ ਕੋਲ ਆਪਸ਼ਨ ਹੈਗੀ ਆ, ਲੋਕ ਮੇਰੇ ਖਿਆਲ ਹੁਣ ਕਾਫੀ ਸੁਚੇਤ ਹੋ ਚੁੱਕੇ ਆ। ਪਹਿਲਾਂ ਵਾਲੀ ਗੱਲ ਨਹੀਂ ਗੀ ਕਿ ਇਹਨਾਂ ਨੂੰ ਜਿਹੜਾ ਕਿ ਉਹ ਪੰਥ ਮੰਨੀ ਜਾਣਗੇ। ਹੁਣ ਉਹਨਾਂ ਨੂੰ ਲੱਗ ਕੇ ਪਤਾ ਲੱਗ ਗਿਆ ਕਿ ਪੰਥਕ ਕੌਣ ਹੈ ਤੇ ਪੰਥ ਵਿਰੋਧੀ ਕੌਣ ਹੈ। ਇਸ ਕਰਕੇ ਹੁਣ ਉਹ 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 ਜਿਸ ਤਰੀਕੇ ਨਾਲ ਇਹਨਾਂ ਨੇ ਦੇਖੋ ਕਿ ਜੇ ਹਰਿਆਣਾ ਕਮੇਟੀ ਬਣੀ ਤਾਂ ਉਹ ਵੀ ਇਹਨਾਂ ਦੀਆਂ ਗਲਤੀਆਂ ਨੇ, ਕਿਉਂਕਿ ਸਾਰਾ ਕੁਛ ਜਿਹੜਾ ਇਹਨਾਂ ਦੀ ਬਦੌਲਤ ਹੀ ਹੋਇਆ। ਹੁਣ ਸਾਰੀਆਂ ਸੰਗਤਾਂ ਸਮਝ ਗਈਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਬਹੁਤ ਸੋਚ ਸਮਝ ਕੇ ਇਹ ਸਿੱਖ ਪੰਥ ਚੱਲੂਗਾ, ਸਾਰੇ ਜਣੇ ਸਹਿਯੋਗ ਨਾਲ ਅਸੀਂ ਚੱਲਾਂਗੇ। ਅਸੀਂ ਕੋਈ ਸਾਡੀ ਆਪਣੀ ਕੋਈ ਲਾਲਸਾ ਨਹੀਂ, ਅਸੀਂ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਦੇਖਣਾ ਚਾਹੁੰਦੇ ਹਾਂ।
ਬਾਪੂ ਜੀ, ਇੱਕ ਜਦੋਂ ਪਾਰਟੀ ਬਣਾਉਣੀ ਆ, ਫੰਡ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਵਾਸਤੇ, ਫੰਡ ਕਿੱਥੋਂ ਆਊਗਾ?
ਹਾਂਜੀ, ਜਿਹੜੀ ਸੰਗਤਾਂ ਕੋਲ ਕਿਸ ਚੀਜ਼ ਦੀ ਕਮੀ ਹੈ ਜੀ? ਸੰਗਤਾਂ ਜੀ ਇਹ ਲੋਕ ਸਭਾ ਇਲੈਕਸ਼ਨ ਜਿਹੜੀ ਸਾਡੇ ਕੋਲ ਇੱਕ ਰੁਪਈਆ ਵੀ ਨਹੀਂ ਸੀ ਤੇ ਸਾਰਾ ਕੁਛ ਇਹ ਚੀਜ਼ ਹੈ ਕਿ ਅਸੀਂ ਕੋਈ ਸ਼ਰਾਬਾਂ ਪਿਆ ਕੇ, ਕੋਈ ਵੋਟਾਂ ਖਰੀਦ ਕੇ ਥੋੜ੍ਹੀ ਅਸੀਂ ਇਹ ਕੰਮ ਕਰਨਾ।
ਕਿਤੇ ਨਾ ਕਿਤੇ
ਅਸੀਂ ਤੇ ਲੋਕਾਂ ਦੀ ਰਾਏ ਨਾਲ, ਸੰਗਤ ਦੇ ਸਹਿਯੋਗ ਨਾਲ ਹੀ ਅੱਗੇ ਵਧਣਾ। ਇਸ ਕਰਕੇ ਕਿਸੇ ਚੀਜ਼ ਦੀ ਵੀ ਜੋ ਸੰਗਤ ਉੱਠ ਪੈਂਦੀ ਆ, ਆਹ ਦੋ ਲੋ ਲੋਕ ਸਭਾ ਸੀਟਾਂ ਤੇ ਅਸੀਂ ਦੇਖਿਆ ਕਿ ਕੁਛ ਵੀ ਨਹੀਂ ਸੀ ਹੈਗਾ, ਡੀਜ਼ਲ ਪਾਉਣ ਵਾਸਤੇ ਪੈਸੇ ਨਹੀਂ ਸੀ ਹੈਗੇ, ਤੇ ਫਿਰ ਵੀ ਦੇਖੋ ਕਿੱਡੇ ਮਾਰਜਨ ਨਾਲ ਲੋਕਾਂ ਨੂੰ ਜਿਤਾ ਦਿੱਤਾ। ਜਦੋਂ ਲੋਕ ਜਾਗ ਪੈਂਦੇ ਆ ਉਦੋਂ ਕੋਈ ਕਿਸੇ ਚੀਜ਼ ਦੀ ਸਮੱਸਿਆ ਨਹੀਂ ਹੁੰਦੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੀ ਕੀ ਸਥਿਤੀ ਹੈਗੀ?
ਦੂਜੀ ਬੋਰਡ ਲੈ ਲਓ ਤੁਸੀਂ ਨਵੀਂ ਪਾਰਟੀ ਤੇ ਤੁਸੀਂ ਬਣਾਉਣੀ ਹੈ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸੰਗਤ ਨੂੰ ਵੀ ਕਹਿੰਦੇ ਹਾਂ ਕਿ ਜੋ ਪੰਜਾਬ ਦੇ ਹਾਲਾਤ, ਪੰਜਾਬ ਦੇ ਹਾਲਾਤਾਂ ਨੂੰ ਇਹ ਕਿਸ ਚੰਗੇ ਪਾਸੇ ਤੋਰਨ ਵਾਸਤੇ ਆਪਾਂ ਨੂੰ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਆਪਾਂ ਸਾਰੇ ਜਣੇ ਰਲ ਮਿਲ ਕੇ ਧਰਮ, ਜਾਤ, ਮਜ਼ਹਬ ਤੋਂ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜਣੇ ਇੱਕੋ ਮੁੱਠ ਹੋਈਏ ਤੇ ਇੱਕ ਮੁੱਠ ਹੋ ਕੇ ਆਪਾਂ ਹੰਭਲਾ ਮਾਰੀਏ, ਆਪਣੀ ਨੌਜਵਾਨੀ ਨੂੰ ਬਚਾਈਏ। ਜੋ ਆਪਣੇ ਹਾਲਾਤ ਬਣੇ ਪਏ ਆ, ਜੋ ਜੋ ਇੱਥੇ ਪ੍ਰਵਾਸ ਦੀ ਸਮੱਸਿਆ ਵੱਧ ਰਹੀ ਆ, ਜਾਂ ਅਸੀਂ ਇੱਥੋਂ ਪ੍ਰਵਾਸ ਕਰ ਰਹੇ ਹਾਂ, ਸਾਡੀ ਜਿੱਥੇ ਦਿਨ ਦਿਨ ਪੰਜਾਬੀਆਂ ਦੀ ਜਿਹੜੀ ਅਸਲੀ ਵਾਰਸ ਪੰਜਾਬ ਦੀ ਉਹਨਾਂ ਦੀ ਗਿਣਤੀ ਘਟ ਰਹੀ, ਉਹ ਸਾਰੇ ਚਿੰਤਾ ਦਾ ਵਿਸ਼ਾ। ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਹੰਭਲਾ ਮਾਰੀਏ ਤਾਂ ਹੀ ਅਸੀਂ ਪੰਜਾਬ ਨੂੰ ਬਚਾ ਸਕਦੇ।
ਇੱਕ ਜਿਹੜਾ ਫੰਡ ਰੋਕਣ ਦੀ ਗੱਲ ਕਹੀ ਜਾ ਰਹੀ ਹੈ, ਐਮਪੀ ਦਾ ਫੰਡਾਂ ਦਾ, ਇਹ ਵੀ ਰੋਕਿਆ ਜਾ ਰਿਹਾ।
ਨਹੀਂ, ਫੰਡ ਰੋਕਿਆ ਜਾ ਰਿਹਾ, ਸਮਝੋ ਅਜੇ ਕੋਈ ਉਹ ਸਿਸਟਮ ਨਹੀਂ ਬਣਿਆ ਕਿ ਜਿਹਦੇ ਥਰੂ ਫੰਡ ਨੂੰ ਵਰਤਿਆ ਜਾ ਸਕੇ। ਇਸ
ਕਿਤੇ ਨਾ ਕਿਤੇ ਇਹ ਵੀ ਗੱਲ ਉੱਠ ਰਹੀ ਹੈ ਕਿ ਤੁਸੀਂ ਬੀਜੇਪੀ ਦੇ ਸੰਪਰਕ ਵਿੱਚ ਤੇ ਅੰਮ੍ਰਿਤਪਾਲ ਨੂੰ ਬਾਹਰ ਕਢਾਉਣ ਲਈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਇਹ ਤੇ ਇਹ ਤੇ ਬੀਜੇਪੀ ਦੇ ਸੰਪਰਕ 'ਚ ਹੁੰਦੇ ਤੇ ਫਿਰ ਤੋਂ ਉਹਨਾਂ ਨੂੰ ਕਦੋਂ ਦੀ ਛੱਡ ਦਿੰਦੇ ਹੈਂ। ਅਸੀਂ ਬੀਜੇਪੀ ਦੇ, ਅਸੀਂ ਕਿਸੇ ਦੇ ਸਮਰਥਕ ਨਹੀਂ, ਅਸੀਂ ਖਾਲਸਾ ਪੰਥ ਦੇ ਸਮਰਥਕ ਹਾਂ, ਪੰਜਾਬ ਦੇ ਸਮਰਥਨ 'ਚ ਹਾਂ ਤੇ ਸਾਨੂੰ ਕੋਈ ਨਹੀਂ। ਉਹ ਉਹ ਅੰਮ੍ਰਿਤਪਾਲ ਅੰਦਰ ਵੀ ਹੈ ਤੇ ਉਹ ਜਿੰਨਾ ਚਿਰ ਸਰਕਾਰਾਂ ਦੀ ਮਤਲਬ ਬਦਨੀਤੀ ਹੈ ਨਹੀਂ ਤੇ ਉਹਨਾਂ ਤੇ ਕੋਈ ਦੋਸ਼ ਨਹੀਂ। ਉਹ ਲੋਕਾਂ ਨੇ ਏਡੇ ਵੱਡੇ ਮਾਰਜਨ 'ਚ ਉਹਨਾਂ ਨੂੰ ਜਿਤਾਇਆ ਕਿ ਉਹ ਦੋਸ਼ੀ ਦੋਸ਼ੀ ਨਹੀਂ ਗੇ, ਉਹ ਨਿਰਦੋਸ਼ ਹੈ। ਇਸ ਕਰਕੇ ਲੋਕਾਂ ਨੇ ਇਹ ਇਹ ਏਡੇ ਵੱਡਾ ਉਹਨਾਂ ਨੂੰ ਹੁੰਗਾਰਾ ਦਿੱਤਾ।
ਕੇਂਦਰ ਸਰਕਾਰ ਵੱਲੋਂ ਬਾਪੂ ਜੀ ਲਗਾਤਾਰ ਕਿਸਾਨਾਂ ਨਾਲ ਜਿਹੜਾ ਡੱਲੇਵਾਲ ਬੈਠ ਕੇ ਆਵਾਜ਼ ਚੁੱਕੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤੇ ਮੈਂ ਸੋਚਦਾ ਕਿ ਸਾਡੀਆਂ ਰਾਜਨੀਤਿਕ ਪਾਰਟੀਆਂ ਦਾ ਫੇਲੀਅਰ ਹੈ ਕਿ ਜੋ ਅਸੀਂ ਆਪਣੀਆਂ ਹੱਕੀ ਮੰਗਾਂ ਵੀ ਨਹੀਂ ਮਨਾ ਸਕੇ ਤੇ ਜੋ ਸਾਡੇ ਕਿਸਾਨ ਰੁਲ ਰਹੇ ਆ, ਸਾਡੇ ਜਗ੍ਹਾ ਜਗ੍ਹਾ ਤੇ ਕੌਮੀ ਇਨਸਾਫ ਮੋਰਚਾ ਲੱਗਾ ਵਾ ਤੇ ਸਾਡੀਆਂ ਰਾਜਨੀਤਿਕ ਧਿਰਾਂ ਤੇ ਆਪਣੇ ਬਸ ਕੁਰਸੀ ਤੱਕ ਵੀ ਸੀਮਿਤ ਰਹਿ ਗਈਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡਾ ਜੋ ਪੋਲੀਟੀਕਲ ਸਿਸਟਮ ਜੇ ਚੰਗਾ ਹੋਵੇ, ਵਧੀਆ ਹੋਵੇ, ਇਮਾਨਦਾਰ ਹੋਵੇ, ਤੇ ਮੇਰਾ ਖਿਆਲ ਹੈ ਕਿ ਸਾਡੇ ਕਿਸਾਨਾਂ ਨੂੰ, ਸਾਡੇ ਜਵਾਨਾਂ ਨੂੰ ਨਾ ਜੇਲ੍ਹਾਂ 'ਚ ਰੁਲਣਾ ਪਵੇ, ਨਾ ਸਾਡੇ ਕਿਸਾਨਾਂ ਨੂੰ ਰੋਡਾਂ 'ਤੇ ਰੁਲਣਾ ਪਵੇ।
ਕਿਹੋ ਜਿਹੇ ਹੁੰਗਾਰੇ ਦੀ ਆਸ ਆਪਾਂ ਨੂੰ ਜਦੋਂ ਮਾਘੀ ਮੇਲੇ ਦੇ ਕਾਨਫਰੰਸ ਲੋਕਾਂ ਨੂੰ?
ਨਹੀਂ, ਮੇਰੇ ਖਿਆਲ ਹੈ ਕਿ ਬਹੁਤ ਕਾਫੀ ਤੇ ਮੈਨੂੰ ਲੱਗਦਾ ਕਿ ਪ੍ਰਸ਼ਾ- ਇੱਥੇ ਹੁਣ ਵੀ ਸਾਨੂੰ ਕੁਛ ਬੰਦਿਆਂ ਨੇ ਦੱਸਿਆ ਕਿ ਸਾਨੂੰ ਇਹ ਫੋਨ ਆ ਰਹੇ ਆ ਕਿ ਤੁਸੀਂ ਪਹੁੰਚਣਾ ਨਹੀਂ, ਉਹਨਾਂ ਦੀਆਂ ਮੀਟਿੰਗਾਂ 'ਚ ਨਹੀਂ ਜਾਣਾ, ਇੱਦਾਂ ਦੇ ਹਾਲਾਤ। ਫਿਰ ਵੀ ਮੈਂ ਸੋਚਦਾ ਬਹੁਤ ਵੱਡੀ ਤਾਦਾਦ 'ਚ ਲੋਕ ਆਉਣਗੇ, ਬਹੁਤ ਬਹੁਤ ਤਕੜਾ ਹੁੰਗਾਰਾ ਜਿੱਥੇ ਵੀ ਅਸੀਂ ਮਿਲਦੇ ਸਾਨੂੰ ਲੋਕ ਆਪ ਮੁਹਾਰੇ ਲੋਕ ਆਉਣਗੇ ਕਿ ਅਸੀਂ ਤੇ ਇੰਨੇ ਜੋਗੇ ਨਹੀਂ, ਇੰਨੀ ਸਮਰੱਥਾ ਨਹੀਂ ਕਿ ਅਸੀਂ ਕੋਈ ਉਹਨਾਂ ਦੀ ਕੋਈ ਅਰੇਂਜ ਕਰਕੇ ਦਈਏ, ਪਰ ਮੇਰੇ ਖਿਆਲ ਹੈ ਕਿ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ।
ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮੋਰਚਾ ਤੁਸੀਂ ਦੋ ਸਾਲ ਹੋ ਗਏ ਚੱਲਦੇ ਨੂੰ, ਤੁਹਾਨੂੰ ਬਾਰੇ ਜ਼ਿਆਦਾ ਪਤਾ ਪਤਾ ਹੈ। ਤੇ ਚਲੋ ਤੁਸੀਂ ਤੁਸੀਂ ਆਪਣੇ ਨਿੱਜੀ ਤੌਰ ਤੇ ਹੁਣ ਤੱਕ ਇਹਦੇ ਦੇ ਉਪਰਾਲੇ ਕਰੋਗੇ ਕਿ ਹੋਰ ਮਤਲਬ ਆਪਣੇ ਪੋਲੀਟੀਕਲ ਇਹੋ ਜਿਹੇ ਮਸਲੇ ਜਿਹੜਾ ਇਹਨੂੰ ਹੱਲ ਕਰਨ ਵਾਸਤੇ ਕੀ ਕਦਮ ਚੁੱਕ ਸਕਦੇ ਹੋ?
ਨਹੀਂ, ਅਸੀਂ ਜੋ ਵੀ ਸਾਡੀ ਸਮਰੱਥਾ ਹੋਊਗੀ, ਅਸੀਂ ਵੱਧ ਤੋਂ ਵੱਧ ਅਸੀਂ ਚਾਹੁੰਦੇ ਹਾਂ ਅਸੀਂ ਵੀ ਉਹ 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 ਜਿਹੜਾ ਕਿ ਇੱਕ ਬਹੁਤ ਕਾਨੂੰਨ ਦਾ, ਮਨੁੱਖੀ ਅਧਿਕਾਰਾਂ ਦਾ ਘਾਣ ਵਾਲੀ ਗੱਲ ਹੈ, ਉਹਦੇ ਵਾਸਤੇ ਤੇ ਅਸੀਂ ਸਾਰੇ ਪੰਜਾਬੀਆਂ ਨੂੰ, ਪੂਰੇ ਦੁਨੀਆ ਦੇ ਲੋਕਾਂ ਨੂੰ ਕਰਦੇ ਕਿ ਇਸ ਵਿੱਚ ਸਾਰਿਆਂ ਦਾ ਆਵਾਜ਼ ਆਵਾਜ਼ ਉਠਾਉਣੀ ਚਾਹੀਦੀ ਆ, ਬਣਦਾ ਹੱਕ ਬਣਦਾ ਉਹ 'ਚ ਆਪਣਾ ਫਰਜ਼ ਅਦਾ ਕਰਨ ਦਾ। ਤੇ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਬੇਇਨਸਾਫੀ ਕਰ ਰਹੇ ਹੋ ਤੇ ਜੋ ਉਹਨਾਂ ਦਾ ਦੋਸ਼ ਸੀਗਾ ਉਹ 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 ਤੋਂ ਡਬਲ ਡਬਲ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਤੁਸੀਂ ਕੋਈ ਕਿਸੇ ਪਾਸੇ ਗੱਲ ਨਹੀਂ ਲਾ ਰਹੇ ਤੇ ਲੋਕਾਂ ਨੂੰ ਰੋਡਾਂ ਤੇ ਰੋਲ ਰਹੇ ਜੋ, ਇਹ ਮੇਰੇ ਖਿਆਲ ਹੈ ਕਿ ਇੱਕ ਚੰਗੀ ਸਰਕਾਰ ਦਾ ਇੱਕ ਸਹੀ ਨਹੀਂ ਗਾ।